ਮੌਕੇ ਤੇ ਦੇ ਆਪਾਂ ਅੱਖਰਵਰ ਪਿੰਡ ਆ, ਉੱਥੇ ਸਟੇਡੀਅਮ ਬਣਾਇਆ ਤਾਂ ਪੱਚੀ ਤੀਹ ਲੱਖ ਲਾਏ ਤੇ ਢਾਈ ਕਰੋੜ ਵੀ ਆਈਟੀਆਈ ਵਾਸਤੇ ਸੈਂਕਸ਼ਨ ਕਰਿਆ ਦਾ। ਉੱਥੇ ਮੇਰੇ ਖਿਆਲ ਵੀਹ ਪੰਜਾਹ ਟਨ ਸਰੀਆ ਵੀ ਪਿਆ ਦਾ, ਚਾਰ ਦੀਵਾਰੀ ਹੋਈ ਵੀ ਆ, ਵਿੱਚ ਸਟੇਡੀਅਮ ਬਣਿਆ ਵਾ ਤਾਂ ਚਾਰ ਦੀਵਾਰੀ ਹੋਈ ਵੀ ਆ, ਵਿੱਚ ਜੀਰੀ ਲੱਗੀ ਵੀ ਆ। ਸਿਰਫ ਟੀਵੀ ਦੀਆਂ ਸੁਰਖੀਆਂ ਜਾਂ ਸੋਸ਼ਲ ਮੀਡੀਆ ਤੇ ਸੁਰਖੀਆਂ ਬਣਾਉਣ ਤੋਂ ਇਲਾਵਾ ਬਰਬਾਦ ਕਰਦੇ ਮੇਰੇ ਏਰੀਏ ਨੂੰ। ਕਰਪਸ਼ਨ ਹੱਦਾਂ ਪਾਰ ਟੱਪ ਗਈ। ਤੁਸੀਂ ਆ ਕੋਲੋਨਾਈਜ਼ਰਾਂ ਦੀ ਗੱਲ ਦੇਖ ਲਓ, ਗੈਰ ਕਾਨੂੰਨੀ ਕਲੋਨੀਆਂ ਬੰਦ, ਦਸ ਹਜ਼ਾਰ ਫਲੈਟ ਗੈਰ ਕਾਨੂੰਨੀ ਢੰਗ ਨਾਲ ਪੈਸੇ ਲੈ ਕੇ ਅਫਸਰਾਂ ਨੇ ਪਾਸ ਕਰਤੇ। ਮੈਨੂੰ ਦੱਸੇਗਾ ਵੀ ਉਹਨਾਂ ਤੇ ਕਾਰਵਾਈ ਹੋਊਗੀ। ਨਵਜੋਤ ਸਿੰਘ ਸਿੱਧੂ ਨੇ ਤੁਹਾਡੇ ਸਾਹਮਣੇ ਕਿਸ ਤਰ੍ਹਾਂ ਇੱਥੇ ਪ੍ਰਿੰਸ ਜੇ ਨੂੰ ਅੱਗੇ ਲਾ ਕੇ ਪੈਸੇ ਇਕੱਠੇ ਕਰੇ। ਸਾਰੀ ਕਾਂਗਰਸ ਦੀ ਸਰਕਾਰ 'ਚ ਪੂਰੀ ਲੁੱਟ ਖਸੁੱਟ ਹੋਈ। ਸਰਕਾਰ ਆਂਦੀ, ਗੈਰ ਕਾਨੂੰਨੀ ਕਲੋਨੀਆਂ ਬੰਦ ਕਰਤੀਆਂ, ਰਜਿਸਟਰੀਆਂ ਬੰਦ ਕਰਤੀਆਂ। ਮੈਨੂੰ ਉਮੀਦ ਸੀ ਵੀ ਅਪਰੂਵਲਾਂ ਹੋਣਗੀਆਂ। ਪਿਛਲੇ ਦਸ ਮਹੀਨੇ ਤੋਂ ਮੈਂ ਮੈਨੂੰ ਅੰਦਾਜ਼ਾ ਵੀ ਸੱਤਰ ਅੱਸੀ ਕਲੋਨੀਆਂ ਜਿਹੜੀਆਂ ਉੱਥੇ ਪਈਆਂ ਮੰਤਰੀ ਜੀ ਕੋਲ, ਥੱਲੇ ਤੋਂ ਕਲੀਅਰ ਹੋ ਕੇ ਗਈ ਵੀਆਂ, ਕੋਈ ਆਬਜੈਕਸ਼ਨ ਨਹੀਂ। ਅਕੋਰਡਿੰਗ ਟੂ ਲਾ ਸੱਠ ਦਿਨਾਂ ਦੇ ਅੰਦਰ ਅੰਦਰ ਕਲੋਨੀ ਅਪਰੂਵ ਹੋਣੀ ਚਾਹੀਦੀ ਹੈ, ਉਹਦੇ ਤੇ ਸਾਈਨ ਕਰਨ ਨੂੰ ਤਿਆਰ ਨਹੀਂ। ਇਹ ਕਰਪਸ਼ਨ ਨਹੀਂ ਹੈਗੀ? ਜਦ ਤੱਕ ਮੇਰੇ ਖਿਆਲ ਰੇਟ ਸੈਟਲ ਨਹੀਂ ਹੁੰਦੇ, ਤਦ ਤੱਕ ਉਹ ਕਲੋਨੀਆਂ ਪਾਸ ਨਹੀਂ ਹੁੰਦੀਆਂ। ਕਿਸੇ ਦੀਆਂ ਰਜਿਸਟਰੀਆਂ ਜਿਹੜੀਆਂ ਅਪਰੂਵਡ ਕਲੋਨੀਆਂ 'ਚ ਵੀ ਐਨਓਸੀ ਮੰਗਦੇ ਆ, ਐਨਓਸੀ ਦੇਣ ਵਾਸਤੇ ਕਿੰਨੇ ਪੈਸੇ ਲੈਂਦਾ। ਤਾਂ ਹੁਣ ਤਾਂ ਚਲੋ ਨਵਾਂ ਸਟਾਫ ਆਇਆ, ਪੁਰਾਣਾ ਜੀ ਉਹ ਸਾਰਿਆਂ ਨੂੰ ਹੀ ਪਤਾ ਵੀ ਕਿਆ ਕੁਛ ਇੱਥੇ ਕਰਕੇ ਗਏ ਆ। ਸੋ ਲੁੱਟ ਖਸੁੱਟ ਬੁਰੀ ਤਰ੍ਹਾਂ ਚੱਲ ਰਹੀ ਹੈ।
ਇੱਕ ਸ਼ਰਮਾ ਜੀ,
ਐਕਸਟੋਰਸ਼ਨ ਦੇਖੋ ਤੁਸੀਂ, ਹੋਟਲਾਂ ਵਾਲੇ ਅਜੇ ਤਾਂ ਪੰਜ ਸੱਤ ਸਾਹਮਣੇ ਆਏ ਆ, ਸਾਰੇ ਹੀ ਪੈਸੇ ਦਿੰਦੇ ਤੇ ਐਕਸਟੋਰਸ਼ਨ ਮਨੀ ਮਹੀਨੇ ਦੇ ਜਾਂਦੇ ਆ ਵੀ ਤਾਂ ਪੈਸੇ ਦੇ ਰਹੇ ਆ, ਅੰਦਰ ਖਾਤੇ ਪੁਲਿਸ ਨੂੰ ਦੱਸਣ ਨੂੰ ਤਿਆਰ ਨਹੀਂ ਵੀ ਕਦੇ ਕੋਈ ਜਾਨ ਨਾ ਮਾਰਨ। ਲਾ ਐਂਡ ਆਰਡਰ ਪੰਜਾਬ 'ਚ ਕਿੰਨਾ ਗੰਭੀਰ ਹੋ ਗਿਆ। ਸਿੱਧੂ ਮੂਸੇਵਾਲਾ ਜੀ ਗਏ, ਕਿੰਨੇ ਬੰਦੇ, ਹਰ ਰੋਜ਼ ਕਿਸੇ ਨਾ ਕਿਸੇ ਸ਼ਹਿਰ 'ਚ ਗੋਲੀ ਚੱਲਦੀ। ਆਪਣੇ ਜੀਰਕਪੁਰ 'ਚ ਕੱਲ੍ਹ ਤਿੰਨ ਫੜੇ ਗਏ ਹੈਗੇ। ਸੋ ਆ ਲਾ ਐਂਡ ਆਰਡਰ ਦੀ ਗੰਭੀਰ ਸਮੱਸਿਆ, ਡਿਵੈਲਪਮੈਂਟ ਤੇ ਕੋਈ ਚਰਚਾ ਹੀ ਨਹੀਂ ਹੁੰਦੀ। ਆ ਤੁਸੀਂ ਦੇਖੋ, ਸਾਢੇ ਚਾਰ ਮਹੀਨੇ ਬਾਅਦ ਦੱਸੋ ਡਿਵੈਲਪਮੈਂਟ ਸੁਆਹ ਹੋਣੀ ਹੈ? ਟਾਈਲਾਂ ਆ ਜਿਹੜੀ ਚੰਗੀਆਂ ਪੱਟ ਕੇ ਵੇਚ ਦਿੰਦੇ ਆ, ਪੁਰਾਣੀਆਂ ਬਰੀਕ ਬਰੀਕ ਦੀਆਂ ਉਹ ਲਾ ਰਹੇ ਆ। ਕੁਆਲਿਟੀ ਚੈੱਕਅਪ ਕੋਈ ਨਹੀਂ। ਆਹ ਸਟਰੀਟ ਲਾਈਟਾਂ ਦਾ ਕਿੱਡਾ ਘਪਲਾ ਹੋਇਆ, ਸਾਰੀਆਂ ਸਟਰੀਟ ਲਾਈਟਾਂ ਚੇਂਜ ਕਰਵਾ ਦੀਆਂ, ਚੰਗੀਆਂ ਲਾਈਟਾਂ ਵੇਚਤੀਆਂ ਉਹਨਾਂ ਨੇ ਚੱਕ ਕੇ, ਦੂਸਰੀਆਂ ਚੱਲਦੀਆਂ ਨਹੀਂ, ਲੋਕ ਪਿੱਟ ਰਹੇ ਆ ਕੋਈ ਸੁਣਨ ਵਾਲਾ ਨਹੀਂ।
ਇੱਕ ਸਮਾਂ ਜੀ ਜਿਹੜਾ ਇੱਕ ਐਮ ਈ ਲਾਇਆ ਪੂਰੇ ਜ਼ਿਲ੍ਹੇ 'ਚ, ਉਹਦਾ ਵੀ ਬਹੁਤ ਬੜਾ ਖਾਮਿਆਜਾ ਭੁਗਤਣਾ ਪੈਣਾ ਜੀ।
ਕੋਈ ਖਮਿਆਜਾ ਨਹੀਂ ਜੀ, ਇਹ ਤਾਂ ਦਿੱਲੀ ਤੋਂ ਬੰਦੇ ਬਿਠਾਤੇ ਬੜੀ ਬੜੀ ਅੱਠ ਅੱਠ ਕਨਾਲ ਦੀਆਂ ਕੋਠੀਆਂ ਦੇ ਅੰਦਰ। ਇੱਕ ਐਮਈ ਤਾਂ ਹੁਣ ਪੈਸੇ ਇਕੱਠੇ ਕਰਨ ਤੇ ਹੀ ਰਹੂਗਾ, ਹੋਰ ਤਾਂ ਕਿਆ ਕਰੂਗਾ।
ਬੈਠ ਤਾਂ ਹੋਣਾ ਨਹੀਂ ਪੂਰੇ ਜ਼ਿਲ੍ਹੇ 'ਚ।
ਜਦੋਂ ਸੈਟਿੰਗ ਹੋਊਗੀ ਉੱਥੇ ਉਹ ਕੰਮ ਹੋ ਜੇ ਕਰਨੇ, ਜਿਹੜੀ ਨਹੀਂ ਸੈਟਿੰਗ ਹੋਊਗੀ ਉਹ ਇਹ ਕਿਆ ਮਤਲਬ ਹੈ? ਮਤਲਬ ਜੇ ਸਾਰੇ ਜ਼ਿਲ੍ਹੇ 'ਚ ਇੱਕ ਐਮਈ, ਇੱਕ ਐਸਡੀਓ, ਇੱਕ ਜੇਈ, ਮਤਲਬ
ਇੱਕ ਸ਼ਰਮਾ ਜੀ, ਤੁਸੀਂ ਜਿਹੜਾ ਜਿਹੜਾ ਤੁਸੀਂ ਮੁੱਦਾ ਚੁੱਕਦੇ ਹੋ ਨਕਲੀ ਅੰਗਾਂ ਵਾਲਾ, ਤਾਂ ਉਹ ਕਿਤੇ ਨਾ ਕਿਤੇ ਤੁਹਾਡੇ ਉੱਤੇ ਵੀ ਇਲਜ਼ਾਮ ਲੱਗਦੇ ਕਿ ਤੁਸੀਂ ਇਹਨਾਂ ਦੀ ਲੀਜ਼ ਵਗੈਰਾ ਵਧਾਈ ਹੈ, ਕੁਛ ਕੀਤਾ ਸੀ ਆਪਣੇ ਟਾਈਮ ਤੇ।
ਮੇਰੇ ਕੋਲ ਕੌਂਸਲ ਪੰਦਰਾਂ ਵੀਹ ਸਾਲ ਰਹੀ ਹੈ, ਇੱਕ ਜ਼ਮੀਨ ਇੱਕ ਇੰਚ ਜਗ੍ਹਾ ਵੀ ਕਿਸੇ ਨੂੰ ਨਾ ਲੀਜ਼ ਤੇ ਦਈ ਆ, ਨਾ ਲੀਜ਼ ਐਕਸਟੈਂਡ ਕਰੀ ਆ। ਕਾਂਗਰਸ ਦੀ ਸਰਕਾਰ ਤੀ, ਮੈਂ ਕੌਂਸਲ ਪ੍ਰੈਜ਼ੀਡੈਂਟ ਬਣਿਆ ਤਾ, ਬਕਾਇਦਾ ਮੈਂ ਵਿਜ਼ਿਟ ਕਰਿਆ ਉੱਥੇ, ਮੈਂ ਦੇਖਿਆ ਵੀ ਗਡਾਊਨ ਬਣ ਕੇ ਕਿਰਾਏ ਤੇ ਦਏ ਹੋਏ ਤੇ ਉਹਨਾਂ ਨੂੰ। ਬਕਾਇਦਾ ਮੈਂ ਰੈਜੂਲੇਸ਼ਨ ਪਾਇਆ ਵੀ ਇਹ ਨਕਲੀ ਅੰਗਾਂ ਦੀ ਥਾਂ ਤੇ ਇੱਥੇ ਕਮਰਸ਼ੀਅਲ ਐਕਟੀਵਿਟੀ ਹੋ ਰਹੀ ਆ, ਇਹਦੀ ਲੀਜ਼ ਕੈਂਸਲ ਕਰੀ ਜਾਂਦੀ ਆ, ਮਿਊਨਿਸਪਲ ਕੌਂਸਲ ਇਮੀਡੀਏਟਲੀ ਇਸ ਜਗ੍ਹਾ ਦਾ ਜਿਹੜਾ ਕਬਜ਼ਾ ਲੈ। ਫਿਰ ਉਹ ਕੋਰਟ 'ਚ ਚਲੇ ਗਏ, ਅਸੀਂ ਕੋਰਟ ਵਿੱਚ ਕੇਸ ਵੀ ਲੜਿਆ ਗਾ। ਦੋ ਵਾਰੀ ਰੈਜੂਲੇਸ਼ਨ ਮੈਂ ਕੈਂਸਲੇਸ਼ਨ ਦੇ ਜਿਹੜੇ ਪਾਏ, ਪਰ ਜਦ ਤੱਕ ਅਸੀਂ ਰਹੇ, ਸਾਡੀ ਸਰਕਾਰ ਰਹੀ, ਉੱਥੇ ਕੋਈ ਕਮਰਸ਼ੀਅਲ ਐਕਟੀਵਿਟੀ ਸੀ ਹੋਰ ਹੋਣ ਨਹੀਂ ਦਈ, ਚਾਹੇ ਮੈਂ ਕਿੰਨੀ ਲੜਾਈ ਲੜੀ। ਆ ਪੀਰਮਸ਼ਾਲੇ 'ਚ ਪਚੱਤਰ ਏਕੜ ਜ਼ਮੀਨ ਮੈਂ ਖਾਲੀ ਕਰਵਾਈ, ਗਾਜੀਪੁਰ 'ਚ ਸੌ ਏਕੜ ਕਿਸ ਤਰ੍ਹਾਂ ਬਚਾਈ। ਤੇ ਆਹ ਲੋਹਗੜ੍ਹ 'ਚ ਜਦੋਂ ਜ਼ਮੀਨਾਂ ਦੇ ਕਬਜ਼ੇ ਖਾਲੀ ਹੋਏ ਆ, ਤੁਹਾਡੇ ਸਾਹਮਣੇ ਹੀ ਆ, ਰਾਤ ਨੂੰ ਮੇਰੇ ਘਰ ਗੋਲੀ ਚੱਲੀ ਤੀ। ਲੋਹਗੜ੍ਹ ਪਾਰਕ ਬਣਿਆ ਜਦ ਤੁਹਾਡੇ ਸਾਹਮਣੇ ਕਿਸ ਤਰ੍ਹਾਂ ਗੋਲੀਆਂ ਚੱਲੀਆਂ। ਸੋ ਆਪਾਂ ਆਪਣੇ ਫਰਜ਼ ਨਾਲ ਕਦੇ ਕੁਤਾਹੀ ਨਹੀਂ ਕਰੀ, ਕਦੇ ਗੱਦਾਰੀ ਨਹੀਂ ਕਰੀ। ਜਿੱਥੇ ਲੜਾਈ ਲੜੀ ਆ, ਡਟ ਕੇ ਲੜੀ ਆ ਔਰ ਜੀਰਕਪੁਰ ਦੇ ਹਿੱਤਾਂ ਦੀ ਲੜਾਈ ਲੜੀ ਆ।
ਜਿ ਜਿੱਦਾਂ
ਇਹ ਹੁਣ ਕਬਜ਼ਾ ਕੌਣ ਕਰ ਰਿਹਾ ਜੀ ਉੱਥੇ? ਕਬ- ਕਬ- ਕਾਬਜ਼ਦਾਰ ਕੌਣ ਆ ਉੱਥੇ?
ਕਾਬਜ਼ਗਾਰ ਤੁਹਾਨੂੰ ਸਾਰਿਆਂ ਨੂੰ ਪਤਾ, ਉੱਥੇ ਨਕਲੀ ਅੰਗਾਂ ਦਾ ਸੈਂਟਰ ਇੱਕ ਆਪ ਦਾ ਐਮ ਐਲ ਏ ਉਹਦਾ ਸਹੁਰਾ ਕਰ ਰਿਹਾ ਗਾ। ਉੱਥੇ ਸਾਢੇ ਸਤਾਰਾਂ ਕਿੱਲੇ ਦਵਿੰਦਰ ਢਿੱਲੋਂ ਨੇ ਕਬਜ਼ਾ ਕਰਵਾਇਆ ਤਾਂ ਅਸੀਂ ਬਥੇਰਾ ਰੌਲਾ ਪਾਇਆ, ਕੌਂਸਲ ਦੀ ਮੀਟਿੰਗਾਂ 'ਚ ਪਾਇਆ, ਪ੍ਰੈਸ 'ਚ ਪਾਇਆ, ਤੇ ਮੇਰੇ ਖਿਆਲ ਹੋ ਸਕਦਾ ਨਵੀਂ ਸਰਕਾਰ ਨਾਲ ਵੀ ਕੋਈ ਸੈਟਿੰਗ ਹੋ ਗਈ ਹੋਵੇ। ਟੈਲਾਂ ਸਰੇਆਮ ਫੜੀਆਂ ਉੱਥੇ ਚੋਰੀ ਦੀਆਂ, ਕੋਈ ਕਾਰਵਾਈ ਨਹੀਂ। ਨਾਭਾ ਸਾਹਿਬ ਗੁਰਦੁਆਰੇ ਲਾਈਟਾਂ ਲੱਗੀਆਂ ਨਹੀਂ, ਫੁੱਲ ਪੇਮੈਂਟ ਕਰਤੀ ਵੀਹ ਲੱਖ, ਕਿਹੜੀ ਕਾਰਵਾਈ ਹੋਈ ਹੈ? ਮਤਲਬ ਸਿਰਫ ਲੈਣ ਦੇਣ ਹੋ ਗਿਆ। ਮਤਲਬ ਪਹਿਲਾਂ ਉੱਧਰ ਨੂੰ ਪੈਸੇ ਜਾਂਦੇ ਤੇ ਹੁਣ ਇੱਧਰ ਨੂੰ ਤੁਸੀਂ ਆ ਕਾਰਵਾਈ ਕਰਨ।
ਜਿੱਦਾਂ ਜਿੱਦਾਂ ਹੁਣ ਨਕਲੀ ਅ, ਅੰਗਾਂ ਦਾ ਸੈਂਟਰ ਆ, ਜਿੱਥੇ ਉੱਥੇ ਕਮਰਸ਼ੀਅਲ ਐਕਟੀਵਿਟੀ ਚੱਲ ਰਹੀ, ਉੱਥੇ ਬੈਂਕਟ ਹਾਲ ਬਣਾਇਆ ਜਾ ਰਿਹਾ, ਇਹਨੂੰ ਰੋਕਣ ਵਾਸਤੇ ਕਿਆ ਕਰ ਸਕਦੇ ਹੋ ਤੁਸੀਂ?
ਤੁਸੀਂ
ਇਹ ਤਾਂ ਦੇਖੋ, ਮੈਂ ਅੱਜ ਵੀ ਆਵਾਜ਼ ਉਠਾਈ, ਸਾਡੇ ਕੌਂਸਲਰਾਂ ਨੇ ਕੌਂਸਲ ਮੀਟਿੰਗ 'ਚ ਰੌਲਾ ਪਾਇਆ, ਜ਼ਰੂਰਤ ਪਈ ਤਾਂ ਅਸੀਂ ਕੋਰਟ 'ਚ ਵੀ ਜਾਵਾਂਗੇ। ਪਰ ਨਵੀਂ ਸਰਕਾਰ ਦੀ ਨੀਅਤ ਤਾਂ ਦੇਖੋ ਨਾ ਜੀ ਤੁਸੀਂ, ਅਖਬਾਰਾਂ 'ਚ, ਮੀਡੀਆ 'ਚ ਸਾਰਾ ਕੁਝ ਹੋਰ ਦੇਣਾ ਤੇ ਕਾਰਵਾਈਆਂ ਕੁਛ ਹੋਰ। ਹੁਣ ਉੱਥੇ ਲੀਜ਼ ਕੈਂਸਲ ਕਰੀ ਆ ਜਿਹੜੀ ਬਲੌਂਗੀ ਦੀ, ਉਹ ਤੋਂ ਸਰੇਆਮ ਹੀ ਨਜ਼ਰ ਆ ਗਿਆ ਵੀ ਕਿਸ ਤਰ੍ਹਾਂ ਮਿਨਿਸਟਰ ਬਲਬੀਰ ਸਿੱਧੂ ਤੋਂ ਲੈਣ ਦੇਣ ਕਰਕੇ ਮੁੱਕਰਿਆ ਹੈਗਾ। ਲੀਜ਼ ਕਿਆ ਕੈਂਸਲ ਕਰੀ ਵੀ ਇਹਦੀ ਜੀ, ਉਹ ਵੀ ਆ ਗਊਸ਼ਾਲਾ ਬਣਾਵਾਂਗੇ, ਮੈਰਿਜ ਪੈਲੇਸ ਬਣਾਵਾਂਗੇ, ਦੱਸੋ ਦੋਨਾਂ ਦਾ ਕਿਆ ਸੁਮੇਲ ਹੈ? ਫਿਰ ਮੰਤਰੀ ਜੀ ਉਹਦੀ ਮਦਦ ਕਰਨ। ਲੈਂਡ ਚੈਸਟਰ ਆ, ਇਸ ਤਰ੍ਹਾਂ ਹੀ ਉੱਥੇ ਤੁਸੀਂ ਦੇਖੋ, ਉੱਥੇ ਇੱਕ ਲੈਂਡ ਯੂਜ਼ ਚੇਂਜ ਹੋਇਆ, ਜਿੰਨੀ ਮੰਤਰੀ ਸਾਹਿਬ ਨੇ ਡੇਢ ਦੋ ਸੌ ਏਕੜ ਜ਼ਮੀਨ ਖਰੀਦੀ ਸੀ, ਉਨੀ ਕੁ ਦਾ ਹੀ ਲੈਂਡ ਯੂਜ਼ ਚੇਂਜ ਹੋਇਆ, ਬਾਕੀ ਕੁਝ ਨਹੀਂ ਹੋਇਆ, ਉਹ ਵੀ ਗੈਰ ਕਾਨੂੰਨੀ ਢੰਗ ਨਾਲ। ਦੱਸੋ ਕਿਹੜੀ ਕਾਰਵਾਈ ਹੋਈ ਹੈ? ਸੋ ਇਹ ਸਭ ਕੁਝ ਅੰਦਰ ਖਾਤੇ ਸਾਰਾ ਕੁਝ ਫਿੱਟੇ ਆ।
ਤੁਹਾਡੇ ਕਹਿਣ ਦਾ ਮਤਲਬ ਕਿ ਆਮ ਆਦਮੀ ਪਾਰਟੀ ਦਾ ਉਹਨਾਂ ਬਦਲਾਅ ਨਹੀਂ ਆਇਆ ਜੀ ਕੁਛ?
ਇਹੀ ਬਦਲਾਅ ਆਇਆ ਵੀ ਸਿੱਧੇ ਮੰਤਰੀਆਂ ਨੇ ਜਿਨ੍ਹਾਂ ਨੇ ਠੱਗੀਆਂ ਮਾਰੀਆਂ ਉਹਨਾਂ ਨਾਲ ਸੈਟਿੰਗ ਹੋ ਰਹੀ ਹੈ, ਜਿਹੜਾ ਨਹੀਂ ਸੈਟਿੰਗ ਕਰਦਾ ਉਹਦੇ ਤੇ ਪਰਚਾ ਦਰਜ ਕਰਕੇ ਅੰਦਰ ਕਰਦੇ, ਡਰਾ ਕੇ ਵਸੂਲੀ ਹੋ ਰਹੀ ਹੈ।
ਇੱਕ ਆਪਣੇ ਵਿਧਾਇਕ ਸਾਹਿਬ ਨੇ ਝੋਲੀ ਅੱਡ ਕੇ ਸਾਫ਼ ਪਾਣੀ ਮੰਗਿਆ ਸੀ, ਕੀ ਤੁਹਾਨੂੰ ਲੱਗਦਾ ਕਿ ਇੱਥੇ ਕੋਈ ਕਾਰਵਾਈ ਹੋਈ ਉਹਦੀ?
ਝੋਲੀ ਤਾਂ ਅੱਡਣੇ ਦੀ ਲੋੜ ਨਹੀਂ ਸੀ, ਸਰਕਾਰ ਆ ਉਹਨਾਂ ਦੀ ਰਾਈਟ ਸੀਗਾ, ਡਟ ਕੇ ਲੜਦਾ ਉੱਥੇ ਲੜਾਈ ਕਿ ਨਹੀਂ ਜੀ। ਧੰਨਵਾਦੀ ਆ, ਚਲੋ ਚੰਗੀ ਇੱਕ ਗੱਲ ਤਾਂ ਉਹਨਾਂ ਨੇ ਕਰੀ। ਮੈਂ ਉਮੀਦ ਕਰਦਾ ਵੀ ਪਾਣੀ ਜਿਹੜਾ ਨਹਿਰੀ ਪਾਣੀ ਆ, ਜਿਹਦੇ ਤੇ ਸਰਕਾਰ ਦਾ ਇੱਕ ਰੁਪਈਆ ਨਹੀਂ ਲੱਗਣਾ, ਸਾਰੇ ਪੈਸੇ ਜੀਰਕਪੁਰ ਕੌਂਸਲ ਨੇ ਦੇਣੇ। ਮੈਂ ਹੁਣ ਵੀ ਸੈਕਟਰੀ ਸਾਹਿਬ ਨੂੰ ਇੱਕ ਦਿਨ ਰਿਕੁਐਸਟ ਕਰਕੇ ਆਇਆ ਸੀ, ਹਿੰਮਤ ਕਰਨ ਇੱਥੋਂ ਲੈ ਕੇ ਆਉਣ, ਜੇ ਸਾਡੀ ਜ਼ਰੂਰਤ ਆ ਅਸੀਂ ਵੀ ਉਹਦੀ ਸਪੋਰਟ ਕਰਾਂਗੇ। ਹਲਕੇ ਦੀ ਵੈਲਫੇਅਰ ਵਾਸਤੇ ਕੋਈ ਜ਼ਰੂਰਤ ਆ, ਮੈਂ ਮੇਰੀ ਟੀਮ ਪੂਰੀ ਡਟ ਕੇ ਮਦਦ ਕਰਨ ਨੂੰ ਤਿਆਰ, ਪਰ ਜਿੱਥੇ ਫਰਜ਼ ਕੁਤਾਹੀ ਹੋਊਗੀ ਉੱਥੇ ਅਸੀਂ ਡਟ ਕੇ ਫਿਰ ਲੜਾਈ ਲੜਨ ਨੂੰ ਵੀ ਤਿਆਰ।
ਜਿੱਦਾਂ ਜਿੱਦਾਂ ਸ਼ਰਮਾ ਜੀ, ਵੀਆਈਪੀ ਰੋਡ ਤੇ ਵੀ ਨਜਾਇਜ਼ ਕਬਜ਼ੇ ਹੋ ਰਹੇ ਆ। ਤੁਹਾਡੇ ਬ੍ਰਦਰ ਜਿਹੜੇ ਉੱਥੇ ਕਾਉਂਸਲਰ ਆ, ਉੱਥੇ ਚੌਥੀ ਮੰਜ਼ਿਲ ਤੱਕ ਪਾਈ ਜਾ ਰਹੀ ਆ, ਜਦਕਿ ਉਸ ਜ਼ਮੀਨ ਨੂੰ ਸਟੇ ਲੱਗੀ ਹੋਈ ਹੈ ਜੀ।
ਭਾਜੀ ਇੱਥੇ ਨਾ ਜੀ ਪਤਾ ਨਹੀਂ ਹੁਣ ਰੰਧਾਵਾ ਸਾਹਿਬ ਨੂੰ ਬਹੁਤੇ ਬੰਦਿਆਂ ਦਾ ਪਤਾ ਨਹੀਂ ਵੀ ਕਿਹੋ ਜਿਹਾ ਕਰੈਕਟਰ ਆ, ਕਿਸ ਤਰ੍ਹਾਂ ਦਾ। ਇੱਥੇ ਲੋਕ ਰੈਜੀਡੈਂਸ਼ਲ 'ਚ ਕਮਰਸ਼ੀਅਲ ਬਣਾ ਦਿਆ ਇੱਕ ਬੰਦੇ ਨੇ, ਸ਼ੋਰੂਮ ਬਣ ਗਏ ਰੈਜੀਡੈਂਸ਼ਲ ਪਾਸ ਹੋਏ ਵੇ। ਅਸੀਂ ਉਹਦਾ ਮਤਾ ਵੀ ਪਾਇਆ, ਸਰਕਾਰ ਨੂੰ ਵੀ ਲਿਖ ਕੇ ਭੇਜਿਆ। ਉਹਨੇ ਦੇਖਿਆ ਵੀ ਕਾਰਵਾਈ ਨਾ ਹੋ ਜੇ, ਉਹਨੇ ਇੱਕ ਸ਼ੋਰੂਮ ਦਫ਼ਤਰ ਬਣਾਉਣ ਵਾਸਤੇ ਦੇ ਦਿਆ, ਉਹ ਸਾਰਾ ਕੁਝ ਢੱਕਿਆ ਗਿਆ। ਸੋ ਮੇਰੀ ਉਹਨਾਂ ਨੂੰ ਵਿਧਾਇਕ ਸਾਹਿਬ ਨੂੰ ਵੀ ਬੇਨਤੀ ਆ ਵੀ ਜਿੱਥੇ ਆਪਾਂ ਠੀਕ ਆ, ਜ਼ਰੂਰੀ ਆ, ਜੀਰਕਪੁਰ ਬੜਾ ਸ਼ਹਿਰ ਆ, ਇੱਥੇ ਲੋਕਾਂ ਦੀਆਂ ਪ੍ਰੋਬਲਮਾਂ, ਵਿਧਾਇਕ ਦਾ ਦਫ਼ਤਰ ਇੱਥੇ ਹੋਣਾ ਚਾਹੀਦਾ, ਚਾਹੇ ਕਿਤੇ ਹੋਰ ਹੋਰ ਜਗ੍ਹਾ ਲੈ ਲੈਣ ਜਾਂ ਜਿੱਥੇ ਵੀ ਲੈਣੀ ਆ।
ਵਿਧਾਇਕ ਸਾਹਿਬ ਨੂੰ ਦੇਤਾ ਜੀ।
ਮੇਰੀ ਬੇਨਤੀ ਆ ਵੀ ਉਸ ਉਸ ਬੰਦੇ ਦਾ ਥੋੜ੍ਹਾ ਬਹੁਤਾ ਕਰੈਕਟਰ ਜ਼ਰੂਰ ਦੇਖ ਲੈਣ ਵੀ ਉਹ ਕਿਤੇ ਤੁਹਾਡਾ ਦਫ਼ਤਰ ਖੋਲ੍ਹ ਕੇ ਆਪਣੀ ਬਿਲਡਿੰਗਾਂ ਦਾ ਨਹੀਂ ਬਚਾ ਰਿਹਾ ਹੈਗਾ। ਮਤਲਬ ਇਹ ਚੀਜ਼ਾਂ 'ਤੇ ਜ਼ਰੂਰ, ਪਰ ਮੈਂ ਨਹੀਂ ਕਹਿੰਦਾ ਵੀ ਉਹ ਇੰਟੈਂਸ਼ਨਲੀ ਗਲਤ ਆ, ਹੋ ਸਕਦਾ ਉਹਨੂੰ ਸਮਝ ਹੀ ਨੌਲੇਜ ਹੀ ਨਾ ਹੋਵੇ ਵੀ ਉਹ ਕਿੱਥੇ ਉਹਦਾ ਦਫ਼ਤਰ ਖੁੱਲ੍ਹਿਆ ਹੈਗਾ। ਸੋ ਉਸ ਬੰਦੇ ਨੇ ਤੁਸੀਂ ਦੇਖੋ ਵੀ ਰੈਜੀਡੈਂਸ਼ਲ ਪਾਸ ਕਰਵਾਈ, ਕਮਰਸ਼ੀਅਲ ਬਣਾ ਗਿਆ ਉੱਥੇ। ਇਹ ਜਿਹੜੇ ਸ਼ੋਰੂਮ ਬਣੇ ਹੋਏ ਆ, ਦੋ ਸਟੋਰੀ ਪਾਸ ਹੋਏ ਵੇ ਆ, ਚਾਰ ਸਟੋਰੀ ਬਣਾ ਗਿਆ। ਜਿੱਥੇ ਪੈਸੇ ਛੱਡਿਆ ਹੋਇਆ ਤਾਂ ਉਹਦੇ ਵਿੱਚ ਵੀ ਸ਼ੋਰੂਮ ਬਣਾ ਦੇ, ਇਕੱਲਾ ਇੱਕ ਸ਼ੋਰੂਮ ਬਣਾ ਕੇ ਉਹਨੂੰ ਦੇ ਦਿਆ ਵੀ ਇੱਥੇ ਦਫ਼ਤਰ ਖੋਲ੍ਹ ਦਿਓ, ਤੇ ਉਹਨਾਂ ਨੂੰ ਪਤਾ ਨਹੀਂ ਵਿਚਾਰਿਆਂ ਨੂੰ ਵੀ ਕਿਹੋ ਜਿਹਾ ਕੰਮ। ਸੋ ਅੱਗੇ ਨੂੰ ਇਹ ਘੱਟ ਤੋਂ ਘੱਟ ਚੈੱਕ ਕਰ ਲੈਣ ਵੀ ਇਹਦਾ ਕੋਈ ਨਜਾਇਜ਼ ਫਾਇਦਾ ਤਾਂ ਨਹੀਂ ਚੱਕ ਰਿਹਾ। ਇਹ ਸਾਰੀ ਉਹ ਜੀਰਕਪੁਰ 'ਚ ਚਾਰ ਚਾਰ ਮੰਜ਼ਿਲਾਂ ਸਾਰਾ ਕੁਝ ਚੱਲ ਰਿਹਾ ਹੈਗਾ, ਇਹਨਾਂ ਨੂੰ ਰੋਕਣਾ ਚਾਹੀਦਾ, ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਰਹੇ।
ਦਫ- ਦਫ਼ਤਰ ਦੀ ਆੜ 'ਚ ਗਲਤ ਕੰਮ ਵੀ ਹੋ ਸਕਦੇ ਜੀ।
ਹਾਂ, ਗਿਆਰਾਂ ਫੁੱਟ ਚੌੜੀ ਸੜਕ ਦੀ ਆਪਾਂ ਕਿਸ ਤਰ੍ਹਾਂ ਢਾਹ ਢਾਹ ਕੇ ਜੇਸੀਬੀ ਨਾਲ ਇਹ ਸੱਠ ਸੱਠ ਫੁੱਟ ਚੌੜੀਆਂ ਸੜਕਾਂ ਕਰੀਆਂ, ਹੁਣ ਦੁਬਾਰਾ ਫਿਰ ਬੰਦ ਕਰ ਰਹੇ ਹਾਂ।
ਵੀ ਆ ਗਊਸ਼ਾਲਾ ਬਣਾਵਾਂਗੇ ਜਾਂ ਮੈਰਿਜ ਪੈਲੇਸ ਬਣਾਓਗੇ, ਦੱਸੋ ਦੋਨਾਂ ਦਾ ਕਿਆ ਸੁਮੇਲ ਹੈ? ਫਿਰ ਮੰਤਰੀ ਜੀ ਉਹਦੀ ਮਦਦ ਕਰ ਗਏ। ਲੈਂਡ ਚੈਸਟਰ ਆ ਇਸ ਤਰ੍ਹਾਂ ਹੀ, ਉੱਥੇ ਤੁਸੀਂ ਦੇਖੋ, ਉੱਥੇ ਇੱਕ ਲੈਂਡ ਯੂਜ਼ ਚੇਂਜ ਹੋਇਆ, ਜਿੰਨੀ ਮੰਤਰੀ ਸਾਹਿਬ ਨੇ ਡੇਢ ਦੋ ਸੌ ਏਕੜ ਜ਼ਮੀਨ ਖਰੀਦੀ ਸੀ, ਉਨੀ ਕੁ ਦਾ ਹੀ ਲੈਂਡ ਯੂਜ਼ ਚੇਂਜ ਹੋਇਆ, ਬਾਕੀ ਕੁਝ ਨਹੀਂ ਹੋਇਆ, ਉਹ ਵੀ ਗੈਰ ਕਾਨੂੰਨੀ ਢੰਗ ਨਾਲ। ਦੱਸੋ ਕਿਹੜੀ ਕਾਰਵਾਈ ਹੋਈ ਹੈ? ਸੋ ਇਹ ਸਭ ਕੁਝ ਅੰਦਰ ਖਾਤੇ ਸਾਰਾ ਕੁਝ ਫਿੱਟੇ ਆ।
ਤੁਹਾਡੇ ਕਹਿਣ ਦਾ ਮਤਲਬ ਕਿ ਆਮ ਆਦਮੀ ਪਾਰਟੀ ਦਾ ਉਹਨਾਂ ਬਦਲਾਵ ਨਹੀਂ ਆਇਆ ਜੀ ਕੁਛ?
ਇਹੀ ਬਦਲਾਵ ਆਇਆ ਵੀ ਸਿੱਧੇ ਮੰਤਰੀਆਂ ਨੇ ਜਿਨ੍ਹਾਂ ਨੇ ਠੱਗੀਆਂ ਮਾਰੀ ਉਹਨਾਂ ਨਾਲ ਸੈਟਿੰਗ ਹੋ ਰਹੀ ਹੈ, ਜਿਹੜਾ ਨਹੀਂ ਸੈਟਿੰਗ ਕਰਦਾ ਉਹਦੇ ਤੇ ਪਰਚਾ ਦਰਜ ਕਰਕੇ ਅੰਦਰ ਕਰਦੇ, ਡਰਾ ਕੇ ਵਸੂਲੀ ਹੋ ਰਹੀ ਹੈ ਹੁਣ।
ਇੱਕ ਆਪਣੇ ਵਿਧਾਇਕ ਸਾਹਿਬ ਨੇ ਝੋਲੀ ਅੱਡ ਕੇ ਸਾਫ਼ ਪਾਣੀ ਮੰਗਿਆ ਸੀ, ਕੀ ਤੁਹਾਨੂੰ ਲੱਗਦਾ ਕਿ ਇੱਥੇ ਕੋਈ ਕਾਰਵਾਈ ਹੋਈ ਉਹਦੀ?
ਝੋਲੀ ਤਾਂ ਅੱਡਣੇ ਦੀ ਲੋੜ ਨਹੀਂ ਦੀ, ਸਰਕਾਰ ਆ ਉਹਨਾਂ ਦੀ ਰਾਈਟ ਸੀਗਾ, ਡਟ ਕੇ ਲੜਦਾ ਉੱਥੇ ਲੜਾਈ ਕਿ ਨਹੀਂ ਜੀ। ਧੰਨਵਾਦੀ ਆ, ਚਲੋ ਚੰਗੀ ਇੱਕ ਗੱਲ ਤਾਂ ਉਹਨਾਂ ਨੇ ਕਰੀ। ਮੈਂ ਉਮੀਦ ਕਰਦਾ ਵੀ ਪਾਣੀ ਜਿਹੜਾ ਨਹਿਰੀ ਪਾਣੀ ਆ, ਜਿਹਦੇ ਤੇ ਸਰਕਾਰ ਦਾ ਇੱਕ ਰੁਪਈਆ ਨਹੀਂ ਲੱਗਣਾ, ਸਾਰੇ ਪੈਸੇ ਜੀਰਕਪੁਰ ਕੌਂਸਲ ਨੇ ਦੇਣੇ। ਮੈਂ ਹੁਣ ਵੀ ਸੈਕਟਰੀ ਸਾਹਿਬ ਨੂੰ ਇੱਕ ਦਿਨ ਰਿਕੁਐਸਟ ਕਰਕੇ ਆਇਆ ਸੀ, ਹਿੰਮਤ ਕਰਨ ਇੱਥੋਂ ਲੈ ਕੇ ਆਉਣ, ਜੇ ਸਾਡੀ ਜ਼ਰੂਰਤ ਆ ਅਸੀਂ ਵੀ ਉਹਦੀ ਸਪੋਰਟ ਕਰਾਂਗੇ। ਹਲਕੇ ਦੀ ਵੈਲਫੇਅਰ ਵਾਸਤੇ ਕੋਈ ਜ਼ਰੂਰਤ ਆ, ਮੈਂ ਮੇਰੀ ਟੀਮ ਪੂਰੀ ਡਟ ਕੇ ਮਦਦ ਕਰਨ ਨੂੰ ਤਿਆਰ, ਪਰ ਜਿੱਥੇ ਫਰਜ਼ ਕੁਤਾਹੀ ਹੋਊਗੀ ਉੱਥੇ ਅਸੀਂ ਡਟ ਕੇ ਫਿਰ ਲੜਾਈ ਲੜਨ ਨੂੰ ਵੀ ਤਿਆਰ।
ਜਿੱਦਾਂ ਜਿੱਦਾਂ ਸ਼ਰਮਾ ਜੀ, ਵੀਆਈਪੀ ਰੋਡ ਤੇ ਵੀ ਨਜਾਇਜ਼ ਕਬਜ਼ੇ ਹੋ ਰਹੇ ਆ, ਤੁਹਾਡੇ ਬ੍ਰਦਰ ਜਿਹੜੇ ਉੱਥੇ ਕਾਉਂਸਲਰ ਆ, ਉੱਥੇ ਚੌਥੀ ਮੰਜ਼ਿਲ ਤੱਕ ਪਾਈ ਜਾ ਰਹੀ ਹੈ, ਜਦਕਿ ਉਸ ਜ਼ਮੀਨ ਨੂੰ ਸਟੇ ਲੱਗੀ ਹੋਈ ਹੈ ਜੀ।
ਭਾਜੀ ਇੱਥੇ ਨਾ ਜੀ ਪਤਾ ਨਹੀਂ ਹੁਣ ਰੰਧਾਵਾ ਸਾਹਿਬ ਨੂੰ ਬਹੁਤੇ ਬੰਦਿਆਂ ਦਾ ਪਤਾ ਨਹੀਂ ਵੀ ਕਿਹੋ ਜਿਹਾ ਕਰੈਕਟਰ ਆ, ਕਿਸ ਤਰ੍ਹਾਂ ਦਾ। ਇੱਥੇ ਲੋਕ ਰੈਜੀਡੈਂਸਲ 'ਚ ਕਮਰਸ਼ੀਅਲ ਬਣਾ ਦਿਆ ਇੱਕ ਬੰਦੇ ਨੇ, ਸ਼ੋਰੂਮ ਬਣ ਗਏ ਰੈਜੀਡੈਂਸਲ ਪਾਸ ਹੋਏ ਵੇ। ਅਸੀਂ ਉਹਦਾ ਮਤਾ ਵੀ ਪਾਇਆ, ਸਰਕਾਰ ਨੂੰ ਵੀ ਲਿਖ ਕੇ ਭੇਜਿਆ। ਉਹਨੇ ਦੇਖਿਆ ਵੀ ਕਾਰਵਾਈ ਨਾ ਹੋ ਜੇ, ਉਹਨੇ ਇੱਕ ਸ਼ੋਰੂਮ ਦਫ਼ਤਰ ਬਣਾਉਣ ਵਾਸਤੇ ਦੇ ਦਿਆ, ਉਹ ਸਾਰਾ ਕੁਝ ਢੱਕਿਆ ਗਿਆ। ਸੋ ਮੇਰੀ ਉਹਨਾਂ ਨੂੰ ਵਿਧਾਇਕ ਸਾਹਿਬ ਨੂੰ ਵੀ ਬੇਨਤੀ ਆ ਵੀ ਜਿੱਥੇ ਆਪਾਂ ਠੀਕ ਆ, ਜ਼ਰੂਰੀ ਆ, ਜੀਰਕਪੁਰ ਬੜਾ ਸ਼ਹਿਰ ਆ, ਇੱਥੇ ਲੋਕਾਂ ਦੀਆਂ ਪ੍ਰੋਬਲਮਾਂ, ਵਿਧਾਇਕ ਦਾ ਦਫ਼ਤਰ ਇੱਥੇ ਹੋਣਾ ਚਾਹੀਦਾ, ਚਾਹੇ ਕਿਤੇ ਹੋਰ ਹੋਰ ਜਗ੍ਹਾ ਲੈ ਲੈਣ ਜਾਂ ਜਿੱਥੇ ਵੀ ਲੈਣੀ ਆ।
ਵਿਧਾਇਕ ਸਾਹਿਬ ਨੂੰ ਦੇਤਾ ਜੀ।
ਮੇਰੀ ਬੇਨਤੀ ਆ ਵੀ ਉਸ ਉਸ ਬੰਦੇ ਦਾ ਥੋੜ੍ਹਾ ਬਹੁਤਾ ਕਰੈਕਟਰ ਜ਼ਰੂਰ ਦੇਖ ਲੈਣ ਵੀ ਉਹ ਕਿਤੇ ਤੁਹਾਡਾ ਦਫ਼ਤਰ ਖੋਲ੍ਹ ਕੇ ਆਪਣੀ ਬਿਲਡਿੰਗਾਂ ਦਾ ਨਹੀਂ ਬਚਾ ਰਿਹਾ ਹੈਗਾ। ਮਤਲਬ ਇਹ ਚੀਜ਼ਾਂ 'ਤੇ ਜ਼ਰੂਰ, ਪਰ ਮੈਂ ਨਹੀਂ ਕਹਿੰਦਾ ਵੀ ਉਹ ਇੰਟੈਂਸ਼ਨਲੀ ਗਲਤ ਆ, ਹੋ ਸਕਦਾ ਉਹਨੂੰ ਸਮਝ ਹੀ ਨੌਲੇਜ ਹੀ ਨਾ ਹੋਵੇ ਵੀ ਉਹ ਕਿੱਥੇ ਉਹਦਾ ਦਫ਼ਤਰ ਖੁੱਲ੍ਹਿਆ ਹੈਗਾ। ਸੋ ਉਸ ਬੰਦੇ ਨੇ ਤੁਸੀਂ ਦੇਖੋ ਵੀ ਰੈਜੀਡੈਂਸ਼ੀਅਲ ਪਾਸ ਕਰਵਾਈ, ਕਮਰਸ਼ੀਅਲ ਬਣਾ ਗਿਆ ਉੱਥੇ। ਇਹ ਜਿਹੜੇ ਸ਼ੋਰੂਮ ਬਣੇ ਹੋਏ ਆ, ਦੋ ਸਟੋਰੀ ਪਾਸ ਹੋਏ ਵੇ ਆ, ਚਾਰ ਸਟੋਰੀ ਬਣਾ ਗਿਆ। ਜਿੱਥੇ ਪੈਸੇ ਛੱਡਿਆ ਹੋਇਆ ਤਾਂ ਉਹਦੇ 'ਚ ਵੀ ਸ਼ੋਰੂਮ ਬਣਾ ਦੇ, ਇਕੱਲਾ ਇੱਕ ਸ਼ੋਰੂਮ ਬਣਾ ਕੇ ਉਹਨੂੰ ਦੇ ਦਿਆ ਵੀ ਇੱਥੇ ਦਫ਼ਤਰ ਖੋਲ੍ਹ ਦਿਓ, ਤੇ ਉਹਨਾਂ ਨੂੰ ਪਤਾ ਨਹੀਂ ਵਿਚਾਰਿਆਂ ਨੂੰ ਵੀ ਕਿਹੋ ਜਿਹਾ ਕੰਮ। ਸੋ ਅੱਗੇ ਨੂੰ ਇਹ ਘੱਟ ਤੋਂ ਘੱਟ ਚੈੱਕ ਕਰ ਲੈਣ ਵੀ ਇਹਦਾ ਕੋਈ ਨਜਾਇਜ਼ ਫਾਇਦਾ ਤਾਂ ਨਹੀਂ ਚੱਕ ਰਿਹਾ। ਇਹ ਸਾਰੀ ਉਹ ਜੀਰਕਪੁਰ 'ਚ ਚਾਰ ਚਾਰ ਮੰਜ਼ਿਲਾਂ ਸਾਰਾ ਕੁਝ ਚੱਲ ਰਿਹਾ ਹੈਗਾ, ਇਹਨਾਂ ਨੂੰ ਰੋਕਣਾ ਚਾਹੀਦਾ।
ਦਫ-
ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਰਹੇ।
ਦਫ਼ਤਰ ਦੀ ਆੜ 'ਚ ਗਲਤ ਕੰਮ ਵੀ ਹੋ ਸਕਦੇ ਜੀ।
ਗਿਆਰਾਂ ਫੁੱਟ ਚੌੜੀ ਸੜਕ ਤੀ ਆਪਾਂ ਕਿਸ ਤਰ੍ਹਾਂ ਢਾਹ ਢਾਹ ਕੇ ਜੇਸੀਬੀ ਨਾਲ ਇਹ ਸੱਠ ਸੱਠ ਫੁੱਟ ਚੌੜੀਆਂ ਸੜਕਾਂ ਕਰੀਆਂ, ਹੁਣ ਦੁਬਾਰਾ ਫਿਰ ਬੰਦ ਕਰ ਰਹੇ ਹਾਂ।